ਭਗਤ ਬੈਣੀ ਜੀ ਤੋਂ ਜੇ ਆਪਾਂ ਸਿੱਖਿਆ ਲਈਏ, ਭਗਤਾਂ ਨੇ ਤਾਂ ਸਾਨੂੰ ਕੱਲੇ ਕੱਲੇ ਬਚਨ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਗਤ ਬੈਣੀ ਜੀ ਵੀ ਕਹਿੰਦੇ, ਈੜਾ ਪਿੰਗਲਾ ਔਰ ਸੁਖਮਣਾ ਤੀਨ ਬਸੈ ਇੱਕ ਥਾਈ, ਕਿਉਂਕਿ ਤਿੰਨਾਂ ਦਾ ਵਾਸਾ ਇੱਕ ਥਾਂ ਤੇ ਹੈ। ਈੜਾ ਸਾਡੀ ਪ੍ਰਗਟ ਹੈ, ਪਿੰਗਲਾ ਵੀ ਪ੍ਰਗਟ ਹੈ, ਜਿੱਥੋਂ ਸਾਨੂੰ ਸਵਾਸ ਅੰਦਰ ਜਾ ਰਿਹਾ, ਤੇ ਸੁਖਮਣਾ ਜਿਹੜੀ ਸਾਡੀ ਗੁਪਤ ਹੋਈ ਹੋਈ ਹੈ, ਤੇ ਤਿੰਨੋਂ ਇੱਕੋ ਥਾਂ ਤੇ ਵਸਦੇ ਨੇ, ਕਿਉਂਕਿ ਸਾਡੀ ਈੜਾ ਦਾ ਐਂਡ ਕਿੱਥੇ ਹੁੰਦਾ? ਜਿੱਥੋਂ ਸਾਨੂੰ ਸਵਾਸ ਅੰਦਰ ਜਾ ਰਿਹਾ। ਇੱਥੋਂ ਹੀ ਸਾਡੀ ਈੜਾ ਤੇ ਪਿੰਗਲਾ ਸ਼ੁਰੂ ਹੋ ਜਾਂਦੀ ਹੈ, ਜਿੱਥੋਂ ਸਵਾਸਾਂ ਦੀ ਗਰਾਈ ਅੰਦਰ ਜਾ ਰਹੀ ਹੈ। ਇੱਥੇ ਹੀ ਸਾਡੇ ਸੁਖਮਣਾ ਜਿਹੜੀ ਗੁਪਤ ਹੋ ਚੁੱਕੀ ਹੈ, ਪਰ ਜਦੋਂ ਅਸੀਂ ਅਭਿਆਸ ਕਰਦੇ ਹਾਂ, ਫਿਰ ਸਾਡੀ ਸੁਖਮਣਾ ਪ੍ਰਗਟ ਹੋ ਜਾਂਦੀ ਹੈ ਤੇ ਈੜਾ ਪਿੰਗਲਾ ਉਹ ਗੁਪਤ ਹੋ ਜਾਂਦੀ ਹੈ, ਅਲੋਪ ਹੋ ਜਾਂਦੀ ਹੈ। ਤੇ ਪਾਤਸ਼ਾਹ ਦਾ ਬਚਨ ਹੈ, ਬੇਣੀ ਸੰਗਮ ਤਹਿ ਪਿਰਾਗ ਮਨ ਮਜਨ ਕਰੈ ਤਿਥਾਈ। ਜਿਵੇਂ ਅਸੀਂ ਗੁਰ ਦਾ ਗਿਆਨ ਕਮਾਉਂਦੇ ਹਾਂ, ਸਾਡੀ ਜੋਤ ਇਸ ਦਰ ਤੇ ਆਉਂਦੀ ਹੈ ਜਿੱਥੇ ਸੰਗਮ ਹੋ ਜਾਂਦਾ ਗੰਗਾ ਯਮੁਨਾ ਦਾ, ਪਰਾਗ ਬਣ ਜਾਂਦਾ, ਮਨ ਇਸ਼ਨਾਨ ਕਰਦਾ। ਫਿਰ ਕਹਿੰਦੇ ਸੰਤੋ ਤਹਾਂ ਨਿਰੰਜਨ ਰਾਮ ਹੈ, ਗੁਰਗਮ ਚੀਨੈ ਬਿਰਲਾ ਕੋਏ। ਪਰ ਇੱਥੇ ਦੱਸ ਦਿੱਤਾ ਵੀ ਵਿਰਲੇ ਜੀਵ ਹੀ ਇਸ ਗਿਆਨ ਨੂੰ ਸੁਣਦੇ ਆ, ਜਿੱਥੇ ਸੁਖਮਣਾ ਦਾ ਵਾਸ ਹੈ, ਜਿੱਥੇ ਪਰਾਗ ਪ੍ਰਗਟ ਹੋ ਜਾਂਦਾ, ਮਨ ਰੂਪੀ ਜੋਤ ਸ਼ਿੰਗਾਰੀ ਜਾਂਦੀ ਹੈ, ਜਨਮਾਂ ਜਨਮਾਂ ਦਾ ਜਿਹੜੇ ਮੈਲ ਲੱਗੀ ਹੈ ਉਤਰ ਜਾਂਦੀ ਹੈ। ਇਸ ਕਰਕੇ ਇੱਥੇ ਇਸ ਜਿਹੜਾ ਮਾਰਗ ਹੈ ਪਿਆਰਿਓ, ਇੱਥੇ ਤੁਹਾਨੂੰ ਸੰਸਾਰ ਨਹੀਂ ਦਿਖੇਗਾ, ਇੱਥੇ ਵਿਰਲੇ ਜੀਵ ਦਿਖਣਗੇ, ਬਿਰਲਿਆਂ ਦਾ ਮਾਰਗ ਹੈ। ਤੇ ਪਿਆਰਿਓ, ਆਪਾਂ ਵੀ ਸਤਿਗੁਰਾਂ ਅੱਗੇ ਜੋਦੜੀ ਬੇਨਤੀ ਕਰੀਏ ਤਾਂ ਜੋ ਅਸੀਂ ਵੀ ਬਿਰਲਿਆਂ ਦੇ ਵਿੱਚ ਸ਼ਾਮਿਲ ਹੋ ਜਾਈਏ।